ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਸਵਰਾਜ ਦੇ ਸ਼ੌਕੀਨਾਂ ਲਈ ਟਰੈਕਟਰ ਹੈ, ਦੋ ਹਜ਼ਾਰ ਦਸ ਮਾਡਲ ਹੈ, ਜ਼ਿਮੀਂਦਾਰ ਦਾ ਟਰੈਕਟਰ ਹੈ, ਪਹਿਲੇ ਨਾਂ ਹਜੇ ਤੀਕਰ। ਇਹ ਵੀਰ ਨੇ ਜਾਣੀ ਕਿ ਸੱਤ ਸਾਲ ਪਹਿਲਾਂ ਇਹ ਟਰੈਕਟਰ ਲਿਆ ਸੀਗਾ ਦੋ ਹਜ਼ਾਰ ਅਠਾਰਾਂ 'ਚ ਤਕਰੀਬਨ, ਪਤਾ ਨਹੀਂ ਕਿੰਨੇ ਸਾਲ ਬਣਨਗੇ। ਉਦੋਂ ਇਹਨੇ ਟਾਇਰ ਪਵਾਏ ਸੀ ਇਹ ਟਰੈਕਟਰ ਦੇ, ਦੂਜੀ ਜੋੜੀ ਇਹਨੇ ਲਵਾਈ ਆ। ਤਕਰੀਬਨ ਮੇਰੇ ਹਿਸਾਬ ਨਾਲ ਇਹ ਛੇ ਕੁ ਹਜ਼ਾਰ ਘੰਟਾ ਚੱਲਿਆ ਹੋਇਆ ਟਰੈਕਟਰ। ਬਹੁਤ ਸੋਹਣਾ ਟਰੈਕਟਰ ਆ, ਹੁੱਕ ਹਾਕ ਐਂ ਪਈ ਆ ਜਿਵੇਂ ਹਜੇ ਏਜੰਸੀ ਚੋਂ ਲੈ ਕੇ ਆਂਦਾ ਹੁੰਦਾ ਆਪਾਂ। ਬਹੁਤ ਸੋਹਣੀ ਕੰਡੀਸ਼ਨ ਪਈ ਆ, ਤੇਲ 'ਚ ਬ੍ਰੇਕਾਂ ਅਤੇ ਮੈਨੂੰ ਬਹੁਤ ਸੋਹਣਾ ਲੱਗਾ। ਇੱਕ ਜ਼ਿਮੀਂਦਾਰ ਭਰਾ ਕੋਲੇ ਸਾਡੇ ਗੁਆਂਢ ਪਿੰਡ ਮੇਸਰੀ ਸੰਧੂਆਂ, ਜੇ ਕਿਸੇ ਵੀਰ ਨੇ ਲੈਣਾ, ਥ੍ਰੀ ਥ੍ਰੀ ਸਟਾਰ ਆ ਇਹ ਅਤੇ ਦੋ ਹਜ਼ਾਰ ਦਸ ਦਾ ਮਾਡਲ ਆ। ਆ ਤੁਸੀਂ ਹੁੱਕ ਦੇਖ ਲਓ ਕਿੰਨੀ ਹੁੱਕ, ਡੰਡਾ ਸਭ ਕੁਝ ਨਾਲ ਆ। ਜੀਰੇ ਦਾ ਨੰਬਰ ਹੈ ਇਹਦਾ, ਪਿਆ ਪਹਿਲੀ ਪਾਰਟੀ ਦੇ ਨਾਂ ਹੀ ਆ ਹਜੇ ਇਹ, ਪਰ ਚੱਲਦਾ ਦੂਜੇ ਘਰੇ ਆ। ਅਤੇ ਪਰ ਇਹ ਬੰਦੇ ਵੀ ਬਹੁਤ ਸਾਫ ਸੁਥਰਾ ਟਰੈਕਟਰ ਚਲਾਉਣ ਵਾਲੇ ਆ। ਇਹਨਾਂ ਨੇ ਕੋਈ ਜਿਹੜਾ ਪੇਂਟ ਕੰਪਨੀ ਕਰਕੇ ਭੇਜਦੀ ਆ ਉਹੀ ਪੇਂਟ ਆ, ਜੇ ਕਿਤੋਂ ਲੱਥਾ ਹੈ ਤਾਂ ਲੱਥਾ, ਜੇ ਜਿਹੜਾ ਪੇਂਟ ਪਿਆ ਪਿਆ ਉਹ ਤੁਸੀਂ ਦੇਖ ਲਓ ਨੇੜ ਤੋਂ ਲੈ ਕੇ ਟਾਇਰਾਂ ਦੀ ਕੰਡੀਸ਼ਨ, ਬਾਕੀ ਸਾਰੀਆਂ ਚੀਜ਼ਾਂ ਦੀ ਬਹੁਤ ਵਧੀਆ। ਮੈਂ ਉਹੀ ਟਰੈਕਟਰ ਪਾਉਣਾ ਹੁੰਦਾ ਜਿਹੜੇ ਟਰੈਕਟਰ ਚੰਗੇ ਆ ਅਤੇ ਮੇਰੇ ਦੇਖੇ ਪਰਖੇ ਹੁੰਦੇ ਆ। ਸਾਡੇ ਗੁਆਂਢ ਪਿੰਡ ਮੇਸਰੀ ਸੰਧੂਆਂ ਤੋਂ ਆ। ਮੈਂ ਵੀਰ ਦਾ ਨੰਬਰ ਉੱਤੇ ਪਾ ਦੇਣਾ ਅਤੇ ਤੁਸੀਂ ਉਹਨਾਂ ਨਾਲ ਗੱਲ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਦੀ ਕੰਡੀਸ਼ਨ ਵੇਖ ਕੇ, ਚਲਾ ਕੇ ਮੈਂ ਦੇਖਿਆ, ਬਹੁਤ ਸੋਹਣਾ। ਤੁਸੀਂ ਅੰਦਰੋਂ ਦੇਖਿਓ, ਕੋਈ ਛੇੜਛਾੜ ਨਹੀਂ ਹੋਈ ਇਹਦੇ ਨਾਲ, ਕੋਈ ਇਹਦੇ ਨਾਲ ਕਿਸੇ ਗਲਤ ਬੰਦੇ ਕੋਲੇ ਨਹੀਂ ਚੱਲਿਆ ਗਾ, ਬਹੁਤ ਵਧੀਆ ਤਰੀਕੇ ਨਾਲ ਚੱਲਿਆ ਹੋਇਆ। ਆਹ ਦੇਖ ਲਓ ਤੁਸੀਂ, ਧੋਤਾ ਤੱਕ ਵੀ ਨਹੀਂ ਅਗਲੇ ਨੇ। ਨਹੀਂ ਅਗਲਾ ਵਪਾਰੀ ਚੋਪੜ ਚੰਗਾਰ ਕੇ ਰੱਖਦਾ, ਚੋਪੜਿਆ ਚੰਗਾਰਿਆ ਨਹੀਂ ਗਾ, ਪਰ ਤੁਸੀਂ ਜੇ ਲੈਣਾ ਤਾਂ ਬਹੁਤ ਚੰਗੀ ਚੀਜ਼ ਆ ਵੀਰ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਦਸ ਦਾ ਮਾਡਲ ਆ ਜੀ, ਮੇਸਰੀ ਸੰਧੂਆਂ ਜ਼ਿਲ੍ਹਾ ਮੋਗਾ 'ਚ ਖੜ੍ਹਾ। ਜੇ ਤੁਸੀਂ ਲੈਣਾ ਤਾਂ ਇਹ ਲੈ ਸਕਦੇ ਆ, ਵੀਰ ਦਾ ਕੰਟੈਕਟ ਨੰਬਰ ਪਾ ਦੇਣਾ। ਸਾਦਾ ਸਟੀਅਰਿੰਗ ਆ, ਬ੍ਰੇਕਾਂ ਤੇਲ ਵਾਲੀਆਂ। ਬਾਕੀ ਤੁਸੀਂ ਆਹ ਦੇਖ ਹੀ ਲਿਆ ਵੀਡੀਓ ਦੇ ਵਿੱਚ ਜਿੱਦਾਂ ਦੀ ਕੰਡੀਸ਼ਨ ਆ। ਬਾਕੀ ਫੋਨ 'ਤੇ ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਵੀਰ ਨੂੰ ਫੋਨ ਕਰਕੇ ਤੇ ਤੁਸੀਂ ਪੁੱਛ ਸਕਦੇ ਹੋ। ਪਰ ਜਿੱਦਾਂ ਜੇ ਤੁਸੀਂ ਚਾਹੁੰਦੇ ਆ ਬਿਨ ਟਰਾਲੀ ਟਰੂਲੀ 'ਤੇ ਨਾ ਚੱਲਿਆ ਹੋਵੇ, ਇਹਨਾਂ ਚੀਜ਼ਾਂ ਦੀ ਗਾਰੰਟੀ ਆ। ਤੁਸੀਂ ਪਿੰਡ 'ਚੋਂ ਆਸੇ ਪਾਸੇ ਪਤਾ ਵੀ ਕਰ ਸਕਦੇ ਹੋ। ਬਹੁਤ ਵਧੀਆ ਟਰੈਕਟਰ ਆ ਵੀਰ ਮੇਰਾ ਮਿੱਤਰ ਪਿਆਰਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।